ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਤੁਹਾਨੂੰ ਅੱਜ ਇੱਕ ਮੱਝ ਦੀ ਵੀਡੀਓ ਸਾਂਝੀ ਕਰ ਰਿਹਾ ਤੁਹਾਡੇ ਨਾਲ। ਮੱਝ ਕੀ ਆ, ਮੰਨ ਕੇ ਚੱਲਿਓ ਵੀ ਤੁਹਾਡੀ ਤਾਂ ਮਨ ਖੁਸ਼ ਹੋਣਾ ਹੀ ਹੋਣਾ, ਮੇਰਾ ਵੀ ਮਨ ਖੁਸ਼ ਹੋਇਆਗਾ। ਗੱਲ ਕੀ ਆ ਵੀ ਇਹ ਮੱਝ ਪਹਿਲਾਂ ਆਪਣੇ ਚੈਨਲ ਤੇ ਵੀਡੀਓ ਪਈ ਸੀਗੀ, ਤਕਰੀਬਨ ਜਦੋਂ ਇਹ ਬਾਈ ਸੱਤ ਮਹੀਨੇ ਗੱਭਣ ਸੀ ਨਾ ਉਦੋਂ ਨਾ, ਇਹ ਸੱਤ ਮਹੀਨੇ ਗੱਭਣ ਦੀ ਵੀਡੀਓ ਆਪਾਂ ਨੈਣ ਵਾਲੇ ਪਿੰਡ ਤੋਂ ਪਾਈ ਸੀ ਤੇ ਇਹ ਬਾਈ ਨੇ ਖਰੀਦ ਲਈ ਸੀਗੀ।
ਹਾਂ ਜੀ ਹਾਂ।
ਪਰ ਉਦੋਂ ਇਹ ਬਾਈ ਨੂੰ ਵੀ ਲੱਗਦਾ ਸੀ ਵੀ ਯਾਰ ਸੂ ਕੇ ਇੰਨੀ ਕੁ ਤਿਆਰ ਹੋ ਕੇ ਇੰਨੇ ਕੁ ਦੀ ਵਿਕ ਜਾਊਗੀ, ਮੈਨੂੰ ਵੀ ਲੱਗਿਆ ਵੀ ਇੰਨੇ ਕੁ ਦੀ ਹੋਈ ਨਾ। ਪਰ ਜਦੋਂ ਆ ਕੇ ਹੁਣ ਅੱਜ ਬਾਈ ਨੇ ਤਿਆਰਾਂ 'ਚ ਦੁਬਾਰਾ ਮੈਨੂੰ ਫੋਨ ਕੀਤਾ, ਕਹਿੰਦੇ ਵੀਡੀਓ ਬਣਾਉਣੀ ਆ, ਕਹਿੰਦੇ ਵੀ ਆਪਾਂ ਸੇਲ ਕਰਨੀ ਆ ਮੱਝ। ਤਾਂ ਮੱਝ ਦਾ ਯਾਰ ਤਿਆਰੀ ਮੱਝ ਦੀ ਦੇਖ ਕੇ, ਮੱਝ ਦਾ ਸਰੀਰ ਦੀ ਜਿਹੜੀ ਢਾਂਚਾ ਬਣਤਰ ਦੇਖ ਕੇ ਖੁਸ਼ ਹੋਇਆ ਮਨ। ਬਾਕੀ ਦੀ ਬਾਈ ਦੀ ਸਾਂਭ ਸੰਭਾਲੀ ਬਹੁਤ ਸੋਹਣੀ ਹੈਗੀ ਤੇ ਮੱਝ ਨੇ ਵੀ ਆਪਦੇ ਵੱਲੋਂ ਕੋਈ ਤਥਾ ਨਹੀਂ ਛੱਡੀ ਹੈ ਨਾ। ਤੇ ਬਾਕੀ ਆਪਾਂ ਜੋ ਜਾਣਕਾਰੀ ਹੋਊਗੀ ਬਾਈ ਨਾਲ ਸਾਂਝੀ ਕਰ ਲਾਂਗੇ। ਸੋ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ। ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲ, ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਅਸੀਂ ਮਾਲਕ ਨਾਲ ਸੰਪਰਕ ਕਰਨਾਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਮੇਰਾ ਨਾਮ ਜੀ ਸਵਰਨ ਸਿੰਘ, ਪਿੰਡ ਲੋਹਗੜ੍ਹ, ਸਾਨੂੰ ਨੇੜੇ ਰਹਿ ਜਾਂਦਾ ਮਹਿਲ ਕਲਾਂ, ਰਾਏਕੋਟ, ਦੋਨਾਂ ਤੋਂ ਤੇਰਾਂ ਚੌਦਾਂ ਚੌਦਾਂ ਕਿਲੋਮੀਟਰ ਦੀ ਬਸ 'ਤੇ ਸਾਡਾ ਪਿੰਡ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ ਜੀ?
ਮੇਰਾ ਮੋਬਾਈਲ ਨੰਬਰ ਤਿਰਾਸੀ ਛੇ ਸੌ ਦੋ ਸੰਤਾਲੀ ਇੱਕ ਸੌ ਅੱਠ।
ਠੀਕ ਆ। ਆਪਣੇ ਘਰੋਂ ਆਪਾਂ ਤਿੰਨ ਚਾਰ ਕੁ ਮਹੀਨੇ ਪਹਿਲਾਂ ਪਾਈ ਸੀ ਬੂਰੀ ਮੱਝ ਦੀ ਵੀਡੀਓ, ਉਹ ਤੁਸੀਂ ਵੇਚਤੀ ਸੱਜ ਸੱਜਣ ਮੱਝ, ਇਹ ਤੋਂ ਬਾਅਦ ਚ ਲੈ ਲਈ ਸੀਗੀ।
ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਆ ਠੀਕ ਆ। ਤੇ ਆਪਾਂ ਹੁਣ ਇਹ ਵੇਚਣੀ ਆ, ਇਹ ਸੂਣ ਦੇ ਕਿੰਨੇ ਦਿਨ ਬਾਕੀ ਰਹਿ ਗਏ ਲਗਭਗ ਜੀ?
ਇਹ ਜੀ ਹਫ਼ਤਾ ਲੈ ਜੂ ਮੇਰੇ ਹਿਸਾਬ ਨਾਲ।
ਹਜੇ ਹਫ਼ਤਾ ਲਗਭਗ ਦੇਖਣ ਮੁਤਾਬਕ, ਕੋਈ ਆਪਣੇ ਦਾ ਖਰੀਦੀ ਸੀ ਪੁਰਾਣੀ ਨਾ।
ਹਾਂਜੀ ਹਾਂ ਜੀ ਹਾਂ।
ਠੀਕ ਹੈ। ਤੇ ਦੁੱਧ ਉਹਦਾ ਆਪਾਂ ਨੂੰ ਕਿੰਨਾ ਕਹਿ ਕੇ ਦਿੱਤਾ ਸੀ ਬਾਂਗਾ ਨੇ?
ਸੋਲਾਂ ਲੀਟਰ ਵੀਰ ਉਹਨਾਂ ਨੇ ਕਿਹਾ ਸੀ ਵੀ ਅਸੀਂ ਦਰਮਿਆਨੀ ਸੇਵਾ ਤੇ ਚੋਇਆ ਇਹਦੇ ਥੱਲੇ ਨੈਟ।
ਠੀਕ ਆ। ਉਦੋਂ ਤੇ ਆਪਾਂ ਉਹ ਸੱਤ ਮਹੀਨੇ ਗੱਭਣ ਲਈ ਸੀ ਇਹ, ਉਹ ਦੁੱਧ ਸੀਗਾ ਹਟੀ ਸੀ ਉਦੋਂ?
ਹਾਂਜੀ ਹਾਂਜੀ।
ਥਾਣ ਜੇ ਪਾਸ ਕਰਾਉਂਦੀ ਸੀ ਨਾ, ਕਿਲੋ ਕਿਲੋ ਡੇਢ ਕਿਲੋ ਹੀ ਸੀ ਉਹ ਤਾਂ ਕਹਿੰਦੇ।
ਉਦੋਂ ਥੋੜ੍ਹਾ ਜਿਹਾ ਸੀ, ਥਾਣੀ ਪਾਸ ਕਰਾਉਂਦੀ ਸੀ। ਹਾਂ ਜੀ, ਡੇਢ ਦੋ ਕਿੱਲੋ ਦੁੱਧ ਸੀਗਾ, ਵੱਧ ਨਹੀਂ।
ਹਾਂ ਹਾਂ। ਤੇ ਬਾਕੀ ਜਿਹੜੇ ਹਾਂ ਮੱਝ ਦੀ ਹੁਣ ਤਿਆਰੀ ਆ, ਤੇ ਐਡੀ ਮੱਝ ਨੂੰ ਪੰਦਰਾਂ ਸੋਲਾਂ ਕਿਲੋ ਦੁੱਧ ਤੁਹਾਨੂੰ ਵੀ ਲੱਗਣਾ ਤੇ ਮੈਨੂੰ ਵੀ ਲੱਗਣਾ, ਵੀ ਕੋਈ ਬਾਹਲਾ ਨਹੀਂ ਹੁੰਦਾਗਾ।
ਹਾਂਜੀ ਹਾਂ ਜੀ ਹਾਂ। ਹਾਂਜੀ, ਮੇਰੇ ਹਿਸਾਬ ਨਾਲ ਇਹ ਵੀਹ ਕਿੱਲੋ ਦੇ ਲਗਭਗ ਦੁੱਧ ਦਊਗੀ ਪੂਰੀ ਸੇਵਾ ਤੇ।
ਹਾਂ, ਸਾਂਭ ਸੰਭਾਲ ਚੰਗੀ। ਹਾਂ, ਜੇ ਪੂਰੀ ਸੇਵਾ ਕਰਨੀ ਤਾਂ ਮਤਲਬ ਵੀ ਸਤਾਰਾਂ ਅਠਾਰਾਂ ਉੱਨੀ ਕੱਢ ਵੀ ਸਕਦੀ ਹੈ।
ਹਾਂ ਜੀ,
ਬਾਕੀ ਦੇਖੋ ਮੌਕੇ ਦੀ ਸਾਂਭ ਸੰਭਾਲ ਹੈ ਜਾਂ ਪਸ਼ੂ ਦੇ ਮਨ ਖੁਸ਼ ਹੋਣ ਤੇ ਨਾ।
ਬਾਕੀ ਸਾਂਭ ਸੰਭਾਲ ਤੇ ਜੀ ਅੱਜ ਦੀ ਜਾਣੀ ਜੋ ਅੱਜ ਆ ਉਹ ਸਾਹਮਣੇ ਆ ਸਭ ਦੇ ਜੀ।
ਬਿਲਕੁਲ ਬਿਲਕੁਲ। ਹਾਂ, ਬਾਕੀ ਬਾਈ ਦੀ ਆਪ ਦੀ ਚੋਈ ਕੋਈ ਨਹੀਂ, ਇਸ ਨੂੰ ਮੈਂ ਪਹਿਲਾਂ ਹੀ ਬੋਲਤਾ।
ਹਾਂਜੀ ਹਾਂਜੀ ਹਾਂਜੀ।
ਤੇ ਥਣਾਂ ਦਾ ਗੈਪ ਸਾਈਜ਼ ਦੇਖੋ ਯਾਰ ਮੱਝ ਦਾ ਬਹੁਤ ਸੋਹਣਾ ਗਾ, ਥਣ ਵੀ ਇੱਕੋ ਜਿਹੇ ਸਾਈਜ਼ 'ਚ ਤੇ ਇੱਕੋ ਜਿਹੇ ਗੈਪ 'ਚ ਲੱਗਿਆ ਵਾ ਨਾ। ਬਾਕੀ ਦੁੱਧ ਨਾੜ ਨੂੰ ਬਹੁਤ ਚੰਗੀ ਹੈਗੀ। ਤੇ ਆ ਗਈ ਗ੍ਰੇਡਡ ਇਹ, ਮੰਨ ਕੇ ਚੱਲੋ ਵੀ ਚਾਰੇ ਪੈ ਚਿੱਟਾ ਗਏ, ਮੱਥਾ ਚਿੱਟਾ ਆ ਗਿਆ, ਪੂਛ ਤੋਂ ਬਾਅਦ ਚਿੱਟੀ, ਠੋਡੀ ਚਿੱਟੀ ਆ ਗਈ ਨਾ, ਅੱਖਾਂ ਦਾ ਜਵਾਬ ਹੈ niliravi ਟੱਚ ਦੇਗੀ ਤੇ ਰਹਿ ਗਈ ਗ੍ਰੇਡਡ ਨਾ। ਬਾਈ ਤੋਰ ਕੇ ਦਿਖਾਈਏ ਫਿਰ ਆਪਾਂ।
ਟਿਕਾਊ। ਹਾਂਜੀ ਹਾਂ।
ਠੀਕ, ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਕੀ ਥੋੜ੍ਹੇ ਪਸ਼ੂ ਬਾਈ ਦੇ ਜ਼ਿਆਦਾ ਰੱਖੇ ਨੇ, ਜਗ੍ਹਾ ਥੋੜ੍ਹੀ ਜਿਹੀ ਮੀਂਹ ਕਰਕੇ ਖਰਾਬ ਹੋਈ ਪਈ ਹੈਗੀ, ਇਸ ਕਰਕੇ ਤੁਹਾਨੂੰ ਇੱਥੇ ਇੰਨੀ ਜਗ੍ਹਾ ਦੇ ਵਿੱਚ ਆਪਾਂ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂ ਵੀ ਜਿਹੜੀ ਹੈ ਨਾ। ਬਾਕੀ ਜਿਹੜਾ ਭਰਾ ਖਰੀਦੂ ਕੋਲੇ ਆ ਕੇ ਜ਼ਰੂਰ ਦੇਖ ਲੂਗਾ। ਤੇ ਥਣਾਂ ਦਾ ਗੈਪ ਸਾਈਜ਼, ਮੱਝ ਦਾ ਢਾਂਚਾ, ਬਣਤਰ, ਕੱਦ ਕਾਠ ਸਾਰੇ ਪਾਸੇ ਮੱਝ ਪੂਰੀ ਚੰਗੀ ਆ ਗਈ ਨਾ। ਤੇ ਇੱਥੋਂ ਦੇਖ ਸਕਦੇ ਮੱਝ ਦੀ ਫੇਸ ਕੁਆਲਿਟੀ ਚੰਗੀ ਹੈ ਜੀ।
ਫੇਰ ਕਿਹੜਾ ਦਵਾਵਾਂ ਕਿ ਲੋੜ ਨਹੀਂ?
ਬਸ ਲੋੜ ਹੀ ਨਹੀਂ ਜੀ, ਇੱਥੋਂ ਮੋੜ ਲਿਓ, ਕੋਈ ਗੱਲ ਟਿਕਾਈ ਜੀ ਨਾਲ ਜੀ।
ਚਲੋ
ਬਾਕੀ ਇੱਧਰ ਬਾਈ ਦੇ ਸਾਰੇ ਲਗਭਗ ਪੱਚੀ ਤੀਹ ਪਸ਼ੂ ਹੋਣਗੇ ਬਾਈ ਕੋਲੇ।
ਹੋਣਗੇ ਬਈ ਹਨਾ ਪੱਚੀ ਦੀ ਪਸ਼ੂ ਆਪਣੇ ਕੋਲੇ।
ਹਾਂ ਜੀ, ਹੈਗੇ ਆ ਬਾਈ ਜੀ।
ਘੋੜੀਆਂ ਵੀ ਦੋ ਰੱਖੀਆਂ, ਬਾਕੀ ਇੱਧਰ ਕੱਟੀਆਂ ਝੋਟੀਆਂ ਸਾਰੇ ਪਾਸੇ ਜਿਹੜੇ ਪਸ਼ੂ ਬਾਈ ਦੇ ਰੱਖੇ ਆ ਸ਼ੌਂਕ ਨਾਲ। ਤੇ ਚੰਗੀ ਆ ਮੱਝ ਯਾਰ ਹਨਾ। ਬਾਕੀ ਇੱਧਰ ਤੁਹਾਨੂੰ ਪਤਾ ਬਾਹਰ ਨਹੀਂ ਤੋਰਨ ਦੇ ਮੀਂਹ ਕਰਕੇ ਖਰਾਬ ਹੋਇਆ ਥਾਂ ਕੱਚਾ ਕਰਕੇ। ਲੈ ਜਾ ਲੰਬੀ ਲੈ ਕਹਾਂ ਤੋਂ ਮੋੜ ਲਈ ਜਾਣ ਤੁਰੀ ਜਾਂ ਤੁਰੀ ਜਾਂ। ਲੈ ਇੱਥੋਂ ਦੇਖੋ ਥਾਂ ਨਾ ਬੈਕ ਸਾਈਡ ਤੋਂ ਬਹੁਤ ਚੰਗੀ ਮੱਝ ਆਇਆ। ਮੰਨ ਕੇ ਚੱਲੋ ਵੀ ਟਾਵੇਂ ਟਾਵੇਂ ਘਰਾਂ 'ਚ ਏਡੇ ਕੱਦ ਕਾਠ ਜਿਹੜੇ ਮੱਝਾਂ ਦੇ ਆਪਾਂ ਨੂੰ ਦੇਖਣ ਨੂੰ ਮਿਲਦੇ ਨਹੀਂ, ਆਮ ਏਡੀ ਮੱਝ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲਣੀ ਹੈਗੀ। ਚੰਗੀ ਆ ਮੱਝ। ਤੇ ਬਾਕੀ ਜਿਹੜਾ ਦੁੱਧ ਚੋਣਾ ਉਹ ਤੁਹਾਡੀ ਸੇਵਾ ਦਾ, ਦਸ ਵੀ ਚੋ ਸਕਦੇ ਹੋ, ਪੰਦਰਾਂ ਵੀ ਚੋ ਸਕਦੇ ਹੋ। ਐਡੀ ਮੱਝ ਦੁੱਧ ਕਢਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਗੀ। ਤੇ ਬਾਈ ਫਿਰ ਇਹਦਾ ਰੇਟ ਆਪਾਂ ਕਿੰਨਾ ਕਰਾਂਗੇ ਜੀ?
ਰੇਟ ਵੀਰ ਫੋਨ 'ਤੇ ਹੀ ਕਰ ਲਾਂਗੇ, ਜਿਹੜਾ ਵੀਰ ਇਹਦੇ ਕਦਰਦਾਨ ਹੋਊਗਾ ਉਹ ਸਮਝਦਾ।
ਠੀਕ ਹੈ ਜੀ, ਮੌਕੇ ਤੇ ਚੱਲ ਜਿੱਦਾਂ ਮਤਲਬ ਸੌਦਾ ਭਿੜਦਾ ਉੱਥੇ ਪੜਿਆ ਲਾਂਗੇ।
ਹਾਂ ਜੀ, ਹਾਂ ਜੀ, ਹਾਂ ਵੀਰ, ਉੱਥੇ ਹੀ ਪੜ੍ਹਾ ਲਾਂਗੇ।
ਬਾਕੀ ਉਹ ਜਿਹੜਾ ਭਰਾ ਦੇਖੋ ਫੋਨ ਕਰੂਗਾ ਉਹ ਹੋਰ ਚੈਨਲਾਂ ਦੇ ਵੀਡੀਓ ਦੇਖਦਾਗਾ, ਮੰਡੀਆਂ ਵੀ ਦੇਖਦਾਗਾ, ਪਿੰਡਾਂ 'ਚ ਵੀ ਰੇਟ ਸੁਣਦਾ ਵੀ ਜਿਵੇਂ ਮੱਝਾਂ ਦੇ ਰੇਟ ਸੁਣਾ।
ਸਭ ਕੁਛ ਵੀਰ ਆ ਚਾਨਣ ਹੁੰਦਾ।
ਹਾਂ, ਸਾਰੇ ਭਰਾ ਨੂੰ ਪਤਾ ਹੀ ਹੈ ਜੀ ਏਡੀਆਂ ਮੱਝਾਂ ਦੇ ਕੀ ਕੀ ਰੇਟ ਚੱਲੇ। ਬਾਕੀ ਬਾਈ ਦੇ ਇਹ ਨਹੀਂ ਹੈ ਵੀ ਤੁਹਾਨੂੰ ਤੁਸੀਂ ਵੀ ਢਾਈ ਲੱਖ ਦੋ ਲੱਖ ਵੱਡੇ ਕੀਮਤਾਂ ਮੰਗ ਲੂਗਾ।
ਨਹੀਂ, ਉਹ ਕੰਮ ਆਪਾਂ ਨੂੰ।
ਮੱਝ ਮੱਝ ਦੇ ਹਿਸਾਬ ਨਾਲ ਜਿੰਨੀ ਕੀਮਤ ਤੁਹਾਨੂੰ ਵੀ ਲੱਗਦੀ ਵੀ ਕੀਮਤ ਤੁਹਾਨੂੰ ਵਾਜਬ ਲੱਗੂਗਾ, ਬਾਈ ਦਾ ਸਾਫ ਸੁਥਰਾ ਜਿਹਾ ਕੰਮ ਆ ਘਰ ਦਾ।
ਹਾਂ ਜੀ, ਦੇਖੋ ਛੇ ਫੁੱਟ ਕੱਦ ਆ ਮੇਰਾ ਵੀਰ, ਦੇਖ ਲਓ ਅੰਦਾਜ਼ਾ ਹੁਣ ਤੁਸੀਂ।
ਹਾਂ ਹਾਂ ਹਾਂ, ਸਹੀ ਗੱਲ ਆ। ਜਿਹੜਾ ਤੁਹਾਡੇ ਉਹ ਕਿਹੜਾ ਆੜੀ ਜਿਹੀ ਉੱਡੀ ਸੀ ਨਾ ਤੁਹਾਡੇ ਪਿੰਡ ਲੋਹਗੜੋਂ ਭਾਪੇ ਦਾ ਸਾਟੀ ਜਾਤੀ ਸਰਟੀਫਿਕੇਟ, ਉਹੀ ਲੋਹਗੜ੍ਹ ਆ ਇਹ?
ਹਾਂ ਹਾਂ ਜੀ, ਹਾਂ ਹਾਂ, ਉਹੀ ਲੋਹਗੜ੍ਹ ਆ ਜੀ।
ਉਹ ਤੁਹਾਡੇ ਪਿੰਡ ਦਾ ਬੰਦਾ ਹੀ ਸੀ ਉਹ ਕਿ?
ਨਹੀਂ ਜੀ, ਉਹ ਸਾਨੂੰ ਸਮਝ ਨਹੀਂ ਵੀ ਕਿਸੇ ਨੇ ਕਿਵੇਂ ਪਾਈ।
ਅੱਛਾ, ਬੰਦਾ ਤੁਹਾਡੇ ਪਿੰਡ ਦਾ ਪਤਾ ਨਹੀਂ ਕੌਣ ਹੈ, ਪਰ ਨਾਂ ਤੁਹਾਡੇ ਪਿੰਡ ਦਾ ਵਰਤ ਨੇ।
ਹਾਂ ਜੀ,
ਜਿਹੜਾ ਕਹਿੰਦਾ ਵੀ ਲੋਹਗੜੋਂ ਬੋਲਦਾ ਭਾਪੇ ਦਾ ਜਾਤੀ ਸਰਟੀਫਿਕੇਟ ਬਣਾਉਣਾ ਹੈਗਾ ਨਾ, ਉਹ ਬਾਈ ਦੇ ਪਿੰਡ ਦਾ ਨਾਂ ਵਰਤਿਆ ਵਾਗਾ।
ਹਾਂ ਹਾਂ, ਜਾਤੀ ਸਾਡੀ।
ਨੇੜੇ ਮਹਿਲ ਕਲਾਂ ਆ ਗਿਆ, ਰਾਏਕੋਟ ਵੀ ਨੇੜੇ ਆ ਗਿਆ।
ਹਾਂਜੀ।
ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦਿਓ।
ਤਿਰਾਸੀ ਛੇ ਸੌ ਦੋ ਸੰਤਾਲੀ ਇੱਕ ਸੌ ਅੱਠ।
ਹਾਂਜੀ ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ, ਬਾਕੀ ਨੰਬਰ ਸਕਰੀਨ ਤੇ। ਜਿਹੜੇ ਭਰਾ ਨੂੰ ਮੱਝ ਪਸੰਦ ਹੋਗੀ ਬਾਈ ਦੇ ਕੋਲ ਆ ਕੇ ਤੁਸੀਂ ਫਿੱਟ ਕਰ ਸਕਦੇ ਹੋਗੇ। ਧੰਨਵਾਦ ਜੀ।
ਇੱਕ ਕੱਟਾ ਵੀ ਦੇਣਾਗਾ ਦਿੱਲੀ ਦਾ।
ਕਿਵੇਂ ਬਾਈ?
ਆਹਾ,
ਅੱਛਾ, ਇਹ ਹੈਗਾ ਬਾਈ ਕੋਲ ਨੀਲੀ ਰਾਵੀ ਦਾ ਕੱਟਾ। ਕਿੰਨੀ ਕੁ ਉਮਰ ਦਾ ਬਾਈ?
ਇਹ ਜੀ ਤਿੰਨ ਸਾਲ ਲਗਭਗ ਪੂਰੇ ਕਰਨ ਵਾਲਾ ਹੀ ਆ, ਤਾਂ ਮਹੀਨਾ ਕੁ ਘੱਟ ਆ।
ਮਹੀਨਾ ਘੱਟ ਤਿੰਨ ਸਾਲ ਹੀ ਲਗਭਗ ਮੰਨ ਲਈਏ। ਕਿਹੜੇ ਸਾਹ ਦਾ ਹੈਗਾ ਬਾਈ ਇਹ?
ਹਾਂਜੀ। ਇਹ ਵੀਰ ਇਹ ਸਮੁੰਦਰ ਦਾ ਵੈਸੇ ਬੱਚਾ, ਇਹ ਸਮੁੰਦਰ ਹੀ ਹੈ ਨਾ ਨੀਲੀ ਰਾਵੀ ਦਾ।
ਨਹੀਂ ਨਹੀਂ, ਸਮੁੰਦਰ ਨਹੀਂ ਹੈਗਾ ਉਹ, ਇੱਕ ਹੋਰ ਸੀ ਉਹ ਕੱਟਾ ਉਹਨਾਂ ਦੇ ਕੋਲੇ।
ਹਾਂ, ਬਸ ਉਹਦਾ ਸੀਗਾ।
ਹਾਂ, ਉਹ ਮਤਲਬ ਪਿਸਟਲ ਆ ਉਹਨਾਂ ਕੋਲ ਸ਼ਾਇਦ ਬਾਈ ਉਹ ਨਾ ਉਹ ਹੁਣ।
ਹਾਂ, ਇਹ ਮੈਂ ਲਿਆ ਸੀ ਵੀਰ, ਸਾਡੇ ਪਿੰਡ 'ਚ ਹੀ ਆ, ਬਹੁਤ ਚੰਗੀ ਮੱਝ, ਉਹਦਾ ਕੱਟਾ ਸੀ ਇਹ, ਬੂਰੀ ਮਾਂ ਸੀ।
ਠੀਕ ਆ ਠੀਕ ਆ ਠੀਕ ਆ, ਕਿਉਂਕਿ ਸਮੁੰਦਰ ਬਾਈ ਨੇ ਤਾਂ ਕਿਉਂਕਿ ਉਹਨਾਂ ਕੋਲ ਹੁਣ ਜਿਹੜਾ ਕੱਟਾ ਸਮੁੰਦਰ ਦਾ ਉਹਨਾਂ ਕੋਲ ਬਾਈ ਕੋਲੇ ਜੱਗੇ ਕੋਲੇ, ਤੇ ਪਹਿਲਾਂ ਉਹ ਪਿਸਟਲ ਕੱਟਾ ਸੀਗਾ।
ਹਾਂ, ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੈਂ ਭੁੱਲ ਗਿਆ।
ਹੈ ਜੀ,
ਬਹੁਤ ਸਾਊ ਆ, ਕ੍ਰੋਸਿੰਗ ਕਰਦਾ, ਤਿੰਨ ਚਾਰ ਝੋਟੀਆਂ ਕ੍ਰੋਸ ਕਰ ਚੁੱਕਿਆ ਹੈ।
ਠੀਕ ਹੈ। ਮੱਝ ਦੁੱਧ ਕਿੰਨਾ ਸੀ ਬਾਈ? ਮੱਝ ਦਾ ਪਤਾ ਕੁਛ?
ਮੱਝ ਬੂਰੀ ਸੀ, ਸਾਡੇ ਪਿੰਡ ਹੀ ਆ ਉਹ, ਹਜੇ ਵੀ ਹੈਗੀ ਆ।
ਬੂਰੀ ਮੱਝ।
ਹਾਂ, ਸੋਲਾਂ ਸਤਾਰਾਂ ਲੀਟਰ ਦੁੱਧ ਆ
ਠੀਕ ਆ ਠੀਕ ਆ, ਹਾਂ ਠੀਕ ਆ ਠੀਕ ਆ। ਤੇ ਕ੍ਰੋਸਿੰਗ ਵਧੀਆ ਕਰਦਾ ਪੂਰੀ।
ਉਹ। ਹਾਂ ਜੀ, ਹਾਂ।
ਠੀਕ ਹੈ। ਇਹ ਇਹ ਕਿੰਨੇ ਕੀ ਦੇ ਦਾਂਗੇ ਆਪਾਂ?
ਹਾਂਜੀ,
ਇਹ ਕਿੰਨੇ ਚ ਦੇ ਦਾਂਗੇ ਆਪਾਂ?
ਇਹ ਵੀਰ ਆਪਾਂ ਸੱਤਰ ਹਜ਼ਾਰ ਰੁਪਏ 'ਚ ਦੇ ਦਿਆਂਗੇ।
ਸੱਤਰ ਹਜ਼ਾਰ ਚ ਮਾਨ ਤਾਨ ਵਾਧਾ ਘਾਟਾ ਹੋਈ ਮੌਕੇ ਤੇ?
ਹਾਂ, ਚਲੋ ਤਾਂ ਜਿੰਨਾ ਕੁ ਆਪਾਂ ਕਰ ਸਕਦੇ ਹੁੰਦੇ ਆ ਪੇਂਡੂ ਗਾਹਕ ਆਪਾਂ ਕੋਈ ਵਪਾਰ।
ਹਾਂ, ਉਹਨਾਂ ਕੁ ਹੋ ਜਾਊਗਾ। ਲੈ ਕੱਟਾ ਵੀ ਨੀਲੀ ਦਾ ਪੂਰਾ ਚੰਗਾ ਮਿੱਤਰੋ, ਅੱਖਾਂ ਉੱਖਾਂ ਪੂਰੇ ਚਾਰੇ ਪੈਰ, ਟੈਸਟੀਕਲ ਤੋਂ ਸਰੀਰ ਦੀ ਬਣਤਰ, ਕੱਦ ਕਾਠ ਸਾਫ ਹਾਂ ਸਾਫ ਸੁਥਰਾ ਝੋਟਾ ਹੈਗਾ ਪੂਰਾ।
ਟੈਸਟੀਕਲ ਬਹੁਤ ਸੋਹਣੇ ਆ ਇਹਦੇ,
ਤੇ ਬਾਕੀ ਕਿਸੇ ਭਰਾ ਨੇ ਕ੍ਰੋਸਿੰਗ ਵਾਸਤੇ ਰੱਖਣਾ ਹੈ, ਸੱਤਰ ਹਜ਼ਾਰ ਤੁਹਾਨੂੰ ਵਾਧਾ ਘਾਟਾ ਮਾਣ ਤਾਨ ਕਰ ਦੂਗਾ।
ਕੱਦ ਕਾਠ ਬਹੁਤ ਆ ਨੀਲੀ ਰਾਵੀ ਦੇ ਹਿਸਾਬ ਨਾਲ।
ਹਾਂ, ਬਹੁਤ ਜ਼ਿਆਦਾ ਕੱਦ ਹੈਗਾ, ਮੈਂ ਕਹਿਣਾ ਜੇ ਭਰ ਗਿਆ ਵੱਡਾ ਸਾਹਣ ਬਣ ਗਿਆ, ਚੰਗਾ ਝੋਟਾ ਤਿਆਰ ਹੋਊਗਾ ਇਹ।
ਹਾਂਜੀ ਹਾਂ ਜੀ, ਚੰਗਾ ਸਾਹਨ ਬਣੂਗਾ ਜੀ।
ਹੂੰ ਤੇ ਮੱਝ ਦੇ ਵਿੱਚ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ ਇੱਥੋਂ, ਢਾਂਚਾ ਸਾਰਾ ਦੇਖ ਸਕਦੇ ਹੋ ਥਣਾਂ ਦਾ, ਇੱਥੋਂ ਦੁਬਾਰਾ ਸਾਈਜ਼ ਦੇ ਲਓ ਨਾ। ਚੰਗੀ ਆ ਮੱਝ ਬਾਈ ਦੀ। ਤੇ ਬਾਕੀ ਕਰ ਲਿਓ ਬਾਈ ਸਵਾਰ, ਦੋ ਨਗ ਬਾਈ ਕੋਲੇ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਖਰੀਦ ਸਕਦਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।